ਇੱਕ ਰੋ ਰੋ ਕੇ ਵਿਛੜਦਾ ਹੈ, ਇੱਕ ਰੋ ਰੋ ਕੇ ਵਿਛੜਦਾ ਹੈ, ਇੱਕ ਵਿਛੜਦਾ ਹੈ ਤੇ ਰੋਂਦਾ ਹੈ, ਦੋਹਾਂ 'ਚ ਫ਼ਰਕ ਤਾਂ ਹੁੰਦਾ ਹੈ। ਇੱਕ ਹੱਸ ਹੱਸ ਕੇ ਮਿਲਦਾ ਹੈ, ਇੱਕ ਹੱਸ ਹੱਸ ਕੇ ਮਿਲਦਾ ਹੈ, ਇੱਕ ਮਿਲਦਾ ਹੈ ਤੇ ਹੱਸਦਾ ਹੈ, ਦੋਹਾਂ 'ਚ ਫ਼ਰਕ ਤਾਂ ਹੁੰਦਾ ਹੈ। ਇੱਕ ਜੀਣੇ ਲਈ ਕਮਾਂਦਾ ਹੈ, ਇੱਕ ਜੀਣੇ ਲਈ ਕਮਾਂਦਾ ਹੈ, ਇੱਕ ਕਮਾਣ ਖਾਤਰ ਹੀ ਜੀਂਦਾ ਹੈ, ਦੋਹਾਂ ਵਿੱਚ ਫ਼ਰਕ ਤਾਂ ਹੁੰਦਾ ਹੈ। ਇੱਕ ਕਿਸਮਤ ਨਾਲ ਲੜਦਾ ਹੈ, ਇੱਕ ਕਿਸਮਤ ਨਾਲ ਲੜਦਾ ਹੈ, ਇੱਕ ਕਿਸਮਤ ਆਪ ਲਿਖਦਾ ਹੈ, ਦੋਹਾਂ 'ਚ ਫ਼ਰਕ ਤਾਂ ਹੁੰਦਾ ਹੈ। ਇੱਕ ਰੱਬ ਨੂੰ ਇਸ਼ਕ ਪਿਆ ਕਰਦਾ, ਇੱਕ ਰੱਬ ਨੂੰ ਇਸ਼ਕ ਪਿਆ ਕਰਦਾ, ਇੱਕ ਦੇ ਇਸ਼ਕ ਵਿੱਚ ਰੱਬ ਹੁੰਦਾ ਹੈ, ਦੋਹਾਂ 'ਚ ਫ਼ਰਕ ਤਾਂ ਹੁੰਦਾ ਹੈ। ਇੱਕ ਜਾਨ ਵਾਰ ਦਿੰਦਾ, ਇੱਕ ਹੋਰਾਂ ਤੇ ਜਾਨ ਵਾਰ ਦਿੰਦਾ, ਇੱਕ ਜਾਨ ਸਭਨਾਂ ਦੀ ਹੁੰਦਾ ਹੈ, ਦੋਹਾਂ 'ਚ ਫ਼ਰਕ ਤੇ ਹੁੰਦਾ ਹੈ।